ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਜ਼ੀਰੋ ਟੂ ਦੀ ਸਪਰੇਅ ਕਰਨ ਲੱਗੇ ਹਾਂ। ਇੱਕ ਏਕੜ ਦੇ ਵਿੱਚ ਇੱਕ ਡੱਬਾ ਜ਼ੀਰੋ ਟੂ ਦਾ ਪਾਵਾਂਗੇ ਆਪਾਂ, ਤੇ ਇਸ ਦੀਆਂ ਇੱਕ ਏਕੜ ਦੇ ਵਿੱਚ ਛੇ ਟੈਂਕੀਆਂ ਯਾਨੀ ਕਿ ਪੰਪ ਦੀਆਂ ਆਪਾਂ ਲਵਾਵਾਂਗੇ। ਇਸ ਦਾ ਪਾਣੀ ਡੇਢ ਸੌ ਲੀਟਰ ਲਵਾਵਾਂਗੇ, ਤੇ ਬਾਕੀ ਡੇਢ ਸੌ ਲੀਟਰ ਪਾਣੀ ਨਾਲ ਦੋਸਤੋ ਬਹੁਤ ਵਧੀਆ ਰਿਜ਼ਲਟ ਵੀ ਆਉਂਦੇ ਨੇ ਤੇ ਨਾਲੇ ਕੋਈ ਫਾਟ ਵੀ ਨਹੀਂ ਰਹਿੰਦੀ। ਬਾਕੀ ਕਰਨ ਦਾ ਤਰੀਕਾ ਤੁਸੀਂ ਦੋਸਤੋ ਵੇਖ ਲਓ ਵੀ ਐਵੇਂ ਅਸੀਂ ਸਪਰੇਅ ਕਰ ਰਹੇ ਹਾਂ। ਬਾਕੀ ਤੁਸੀਂ ਆਪਣੀ ਰਾਏ ਸਾਨੂੰ ਕਮੈਂਟਾਂ ਵਿੱਚ ਦੇ ਰਹੇ ਦੇ ਸਕਦੇ ਹੋ, ਅਸੀਂ ਕਿਵੇਂ ਸਹੀ ਕਰ ਰਹੇ ਹਾਂ ਸਪਰੇਅ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ, ਹਰੇਕ ਭਰਾ ਦੇ ਕੋਲ ਜਾਣਕਾਰੀ ਜਿਹੜੀ ਆ ਆਪਣੀ ਸਾਂਝੀ ਹੋ ਸਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ ਦੋਸਤੋ।